ਟਹਿਲ ਸਿੰਘ ਦੇ ਘਰ ਜਿਸ ਜਨਮ ਲਿੱਤਾ, ਹੈ ਸੀ ਸ਼ੁਰੂ ਤੋਂ ਹੀ ਹੋਣਹਾਰ ਸੋਹਣਾ। ਛੋਟੀ ਉਮਰ 'ਚ ਭਾਵੇਂ ਯਤੀਮ ਹੋਇਆ, ਪਰ ਹਰ ਕੰਮ 'ਚ ਸੀ ਹੁਸ਼ਿਆਰ ਸੋਹਣਾ। ਬਚਪਨ ਵਿੱਚ ਆਜ਼ਾਦੀ ਦਾ ਲਿਆ ਸੁਪਨਾ, ਸ਼ਹੀਦੀ ਬਾਅਦ ਸੀ ਹੋਇਆ ਸਾਕਾਰ ਸੋਹਣਾ। ਦੇਸ਼ ਵਿਦੇਸ਼ 'ਚ ਕਰ ਗਿਆ ਨਾਂ ਰੌਸ਼ਨ, ਦੇਸ਼ ਕੌਮ ਦਾ ਬਾਂਕਾ ਬਲਕਾਰ ਸੋਹਣਾ। ਰੌਲਟ ਐਕਟ ਬਣਾ ਕੇ ਦੇਸ਼ ਅੰਦਰ ਹਰ ਥਾਂ ਰੋਹ ਭੜਕਾਇਆ ਸੀ ਗੋਰਿਆਂ ਨੇ। ਜਲਿਆਂ ਵਾਲੇ ਦੇ ਬਾਗ 'ਚ ਹੋ ਦਾਖਲ, ਮਾਰੂ ਸੋਹਲੇ ਨੂੰ ਗਾਇਆ ਸੀ ਗੋਰਿਆਂ ਨੇ। ਜਨਰਲ ਡਾਇਰ ਦੇ ਹੁਕਮ ਦੇ ਨਾਲ ਉੱਥੇ ਤਾਂਡਵ ਨਾਚ ਨਚਾਇਆ ਸੀ ਗੋਰਿਆਂ ਨੇ। ਵਾਛੜ ਗੋਲੀਆਂ ਦੀ ਕਰਕੇ ਦਿਨ ਦੀ ਵੀ ਕਹਿਰ ਅੰਤਾਂ ਦਾ ਢਾਇਆ ਸੀ ਗੋਰਿਆਂ ਨੇ। ਊਧਮ ਸਿੰਘ ਨੇ ਅੱਖਾਂ ਦੇ ਨਾਲ ਤੱਕਿਆ ਖੂਨੀ ਸਾਕਾ ਇਹ ਉਸ ਸਥਾਨ ਉੱਤੇ। ਚਾਰੇ ਪਾਸੇ ਹੀ ਲੋਥਾਂ ਦੇ ਢੇਰ ਤੱਕ ਕੇ ਡੂੰਘਾ ਅਸਰ ਸੀ ਹੋਇਆ ਜਵਾਨ ਉੱਤੇ। ਆ ਕੇ ਰੋਹ ਦੇ ਵਿੱਚ ਉਹ ਕਹਿਣ ਲੱਗਾ, ਹਮਲਾ ਹੋਇਆ ਇਹ ਦੇਸ਼ ਦੀ ਆਨ ਉੱਤੇ, ਬਦਲਾ ਖੂਨ ਦਾ ਖੂਨ ਦੇ ਨਾਲ ਲੈਣਾ, ਮੈਂ ਤਾਂ ਖੇਡ ਕੇ ਆਪਣੀ ਜਾਨ ਉੱਤੇ। ਉਹਨੇ ਸ਼ਹੀਦਾਂ ਦੇ ਲਹੂ ਦੇ ਨਾਲ ਰੰਗੀ ਮਿੱਟੀ ਮੁੱਠੀ ਦੇ ਵਿੱਚ ਉਠਾ ਕੇ ਤੇ ਆਪਣੇ ਦਿਲ ਦੇ ਵਿੱਚ ਇਹ ਪ੍ਰਣ ਕੀਤਾ, ਬਦਲਾ ਲੈਣਾ ਏ ਦੁਸ਼ਟ ਮੁਕਾ ਕੇ ਤੇ। ਜਨਰਲ ਡਾਇਰ ਅਤੇ ਓਡਵਾਇਰ ਤਾਈਂ ਸਿੱਧੇ ਨਰਕਾਂ ਦੇ ਵਿੱਚ ਪਹੁੰਚਾ ਕੇ ਤੇ ਇੱਕੋ ਇੱਕ ਇਹ ਮਕਸਦ ਹੁਣ ਜ਼ਿੰਦਗੀ ਦਾ ਪੂਰਾ ਕਰਨਾ ਏ ਜੀਵਨ ਲਗਾ ਕੇ ਤੇ। ਆਪਣੇ ਦਿਲ ਦੀ ਕਰਨ ਲਈ ਰੀਝ ਪੂਰੀ, ਆਪਣੇ ਆਪ ਨੂੰ ਕੀਤਾ ਤਿਆਰ ਉਹਨੇ। ਭਗਤ ਸਿੰਘ ਤੇ ਸਾਥੀਆਂ ਨਾਲ ਰਲ ਕੇ ਦੇਸ਼ ਭਗਤੀ ਦਾ ਕੀਤਾ ਪ੍ਰਚਾਰ ਉਹਨੇ। ਰਾਮ ਮੁਹੰਮਦ ਸਿੰਘ ਆਜ਼ਾਦ ਬਣ ਕੇ ਕੀਤੇ ਸੱਤ ਸਮੁੰਦਰ ਸੀ ਪਾਰ ਉਹਨੇ। ਲੰਡਨ ਜਾ ਕੇ ਕੀਤਾ ਓਡਵਾਇਰ ਵਾਲਾ ਇੱਕੀ ਸਾਲ ਦੇ ਬਾਅਦ ਸ਼ਿਕਾਰ ਉਹਨੇ। ਇੱਕੀ ਸਾਲਾਂ ਦੇ ਬਾਅਦ ਸ਼ਿਕਾਰ ਉਹਨੇ। ਇੱਕੀ ਸਾਲਾਂ ਦੇ ਬਾਅਦ ਸ਼ਿਕਾਰ ਉਹਨੇ।